ਜੈ ਸ਼੍ਰੀ ਰਾਮ। ਇਨਕਲਾਬ, ਇਨਕਲਾਬ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੋ ਅੱਜ ਜਿਹੜਾ ਅਯੋਧਿਆ ਦੇ ਵਿੱਚ ਰਾਮ ਜਨਮ ਭੂਮੀ ਦੇ ਵਿੱਚ ਇੱਕ ਇਤਿਹਾਸਿਕ ਮੰਦਿਰ ਜਿਹੜਾ ਅੱਜ ਬਣਿਆ, ਉਹ ਸਾਡੇ ਦੇਸ਼ ਦਾ ਨਹੀਂ, ਪੂਰੇ ਸੰਸਾਰ ਦਾ ਇਤਿਹਾਸਿਕ ਮੰਦਿਰ ਅੱਜ ਬਣਿਆ ਆ। ਉਹ ਜਿਹਦਾ ਉਦਘਾਟਨ ਜਿਹੜਾ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ ਆ, ਉਹਨਾਂ ਨੇ ਸੇਵਾ ਲਈ ਜਿਹੜੀ ਇਹ ਪਿਛਲੇ ਪਰਿਵਾਰਾਂ ਨੇ ਸੇਵਾ ਪ੍ਰੋਪਰਲੀ ਨਿਭਾਈ ਆ। ਸੋ ਅਸੀਂ ਆਉਣ ਵਾਲੇ ਸਾਡੇ ਜਿੰਨਾ ਸਾਡਾ ਸਮਾਜ ਹੈ ਜਲੰਧਰ ਸ਼ਹਿਰ ਦਾ, ਅੱਜ ਸਾਰੇ ਜਣੇ ਇਕਜੁੱਟ ਹੋ ਕੇ, ਜਿੰਨੇ ਸਾਡੇ ਇਕੱਲਾ ਹਿੰਦੂ ਸਮਾਜ ਦਾ ਪ੍ਰੋਗਰਾਮ ਨਹੀਂ, ਇਹਦੇ 'ਚ ਜਿੰਨੇ ਮੇਰੇ ਸਿੱਖ ਭਰਾ, ਮੇਰੇ ਰਵਿਦਾਸੀਏ ਭਰਾ ਤੇ ਸਾਡਾ ਵਾਲਮੀਕ ਭਾਈਚਾਰਾ, ਸਾਰੇ ਇਕਜੁੱਟ ਹੋ ਕੇ ਅੱਜ ਅਸੀਂ ਇਹ ਦਿਨ ਜਿਹੜੀ ਅੱਜ ਮਨਾ ਰਹੇ ਆ। ਸਾਰੇ ਮੇਰੇ ਭਰਾ ਇੱਥੇ ਪਹੁੰਚੇ ਆ ਤੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਦਾ। ਸੋ ਇੱਕ ਸਾਰਿਆਂ ਨੂੰ ਮੈਂ ਹੋਰ ਇੱਕ ਚੀਜ਼ ਕਹਿਣਾ ਆ ਕਿ ਸ਼ਾਮ ਨੂੰ ਜਦੋਂ ਅਸੀਂ ਇੱਥੇ ਆਤਿਸ਼ਬਾਜ਼ੀ ਕਰਾਂਗੇ ਤਾਂ ਮੇਰੇ ਭਰਾ ਸਾਰੇ ਜਣੇ ਸ਼ਾਮ ਨੂੰ ਦੀਪਮਾਲਾ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਕਰੋ ਤੇ ਆਪਣੇ ਘਰਾਂ ਦੇ ਉੱਪਰ ਭਗਵੇ ਝੰਡੇ ਲਹਿਰਾਓ।
ਅੱਜ ਜਲੰਧਰ ਦੇ ਵੱਖ-ਵੱਖ ਜਿਹੜੇ ਹਿੰਦੂ ਸੰਗਠਨ ਹੈ, ਜਿਹੜੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਲੰਧਰ ਸ਼ਹਿਰ ਦੇ ਵਿੱਚ ਐਕਟਿਵ ਹੈ, ਉਹਨਾਂ ਦੇ ਸਾਂਝੇ ਪ੍ਰਯਾਸ ਦੇ ਨਾਲ ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ
ਥੱਲੇ ਕਰੋ, ਥੱਲੇ ਕਰੋ ਮਾਈਕ ਥੋੜਾ।
ਭਾਈ, ਫੋਨ ਉੱਪਰ ਕਰਿਓ ਮਾੜਾ ਜਿਹਾ, ਫੋਨ ਉੱਪਰ ਕਰਿਓ ਮਾੜਾ ਜਿਹਾ।
ਜਿਹੜੀ ਜਨਮ ਭੂਮੀ ਹੈ, ਜਿੱਥੇ ਪ੍ਰਭੂ ਜੀ ਦਾ ਜਿਹੜਾ ਅੱਜ ਉਹਨਾਂ ਦੀ ਪਵਿੱਤਰ ਮੂਰਤੀ ਦੇ ਵਿੱਚ ਜਿਹੜੀ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਲਾਈਵ ਕਾਰਜਕ੍ਰਮ ਹੈ, ਇੱਥੇ ਸ਼੍ਰੀ ਰਾਮ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਹੜਾ ਚੌਂਕ ਹੈ, ਇਹਦੇ ਵਿੱਚ ਲਗਾ ਕੇ ਸਮੁੱਚੀ ਸੰਗਤ ਦੇ ਦਰਸ਼ਨਾਂ ਦੇ ਲਈ ਜਿਹੜਾ ਇੱਥੇ ਸਾਥੀਆਂ ਨੇ ਅਰੇਂਜਮੈਂਟ ਕੀਤਾ।
ਭਾਜੀ, ਫਰੇਮ ਕੱਟਿਆ ਨਾ ਮੇਰਾ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮਨੋਜ ਨੰਨਾ ਜੀ ਦਾ, ਸ਼ਾਨ ਸ਼ਰਮਾ ਜੀ ਦਾ, ਮੇਰੇ ਵੀਰ ਰਾਜੂ ਜੀ ਦਾ ਔਰ ਸਮੁੱਚੀ ਜਿੰਨੇ ਸੰਗਠਨ ਹੈ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਪ੍ਰਭੂ ਰਾਮ ਜੀ ਦੀਆਂ ਸਿੱਖਿਆਵਾਂ ਨੂੰ ਅੱਗੇ ਵਧਾ ਰਹੇ ਆ, ਉਹਨਾਂ ਵੱਲੋਂ ਸਾਂਝਾ ਪ੍ਰਯਾਸ ਕੀਤਾ ਗਿਆ।
ਭਾਈ, ਫੋਨ ਉੱਪਰ ਕਰਿਓ।
ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ। ਅੱਜ ਸਾਰੇ ਦੇਸ਼ ਦੇ ਵਿੱਚ ਜਿਹੜਾ ਇਸ ਦਿਵਸ ਨੂੰ ਜਿਹੜਾ ਬਹੁਤ ਗਰਮ ਜੋਸ਼ੀ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ। ਜਲੰਧਰ ਦੇ ਵਿੱਚ ਵੀ ਬਹੁਤ ਵੱਡੇ ਕਾਰਜਕ੍ਰਮ, ਅਰੇਂਜਮੈਂਟ, ਲੰਗਰ ਭੰਡਾਰੇ ਮੰਦਰਾਂ ਦੇ ਵਿੱਚ ਜਿਹੜੇ ਆ ਇਹਦੇ ਪ੍ਰਬੰਧ ਜਿਹੜੇ ਕੀਤੇ ਗਏ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ Aam admi party ਵੱਲੋਂ, ਸਮੁੱਚੇ ਜਿੰਨੇ ਵੀ ਮੇਰੇ ਸਾਥੀ ਸੰਗਠਨ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦਿੰਦਾ ਔਰ ਤੁਹਾਡੇ ਮਾਧਿਅਮ ਤੋਂ ਸਮੁੱਚੇ ਜਲੰਧਰ ਦੀ, ਸਮੁੱਚੇ ਪੰਜਾਬ ਦੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਉਹ 500 ਸਾਲ ਬਾਅਦ ਰਾਮ ਮੰਦਿਰ ਬਣਨ ਲੱਗਾ।
ਦੇਸ਼ ਦੇ ਵਿੱਚ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਅੱਜ ਜਲੰਧਰ ਦੇ ਵਿੱਚ ਦੀਵਾਲੀ ਦੀ ਤਰ੍ਹਾਂ ਸਜਿਆ ਪਿਆ ਜਲੰਧਰ, ਥਾਂ ਥਾਂ ਤੇ ਲੰਗਰ ਲਾਏ। ਸਾਡੇ ਹਿੰਦ ਕ੍ਰਾਂਤੀ ਦਲ ਦੇ ਪ੍ਰਧਾਨ ਮਨੋਜ ਰੰਦਾ ਜੀ, ਅਸ਼ਾਂਤ ਜੀ, ਰੋਹਿਤ ਜੋਸ਼ੀ ਜੀ ਵੱਲੋਂ ਸਾਰਿਆਂ ਨੂੰ ਇੱਥੇ ਸਾਰੇ ਮੇਰੇ ਵੀਰ ਪਹੁੰਚੇ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਕਾਂਗਰਸ ਵੱਲੋਂ, ਪਾਰਟੀ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਨਰਿੰਦਰ ਭਾਈ ਮੋਦੀ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਦੇਸ਼ ਸੰਦੇਸ਼ ਦਿੱਤਾ ਕਿ ਆਪਾਂ ਦੀਪਮਾਲਾ ਕੀਤੀ ਜਾਵੇ, ਤੁਸੀਂ ਕੀ ਸੰਦੇਸ਼ ਦੇਣਾ ਹੈ?
ਅੱਜ ਅਸੀਂ ਵੀ ਸਾਰਿਆਂ ਨੂੰ ਇਹ ਦਿਨ ਸ਼ਾਮ ਨੂੰ ਘਰ ਘਰ ਸਾਰਿਆਂ ਦੇ ਦੀਵੇ ਜਲਣ, ਜੋ ਮੋਦੀ ਸਾਹਿਬ ਨੇ ਪੰਜ ਪੰਜ ਦੀਵੇ ਕਹੇ ਆ ਜਲਾਉਣੇ, ਉਹ ਸਾਰੇ ਮੰਦਰਾਂ 'ਚ, ਭਗਵਾਨ ਵਾਲਮੀਕੀ ਮੰਦਰਾਂ 'ਚ ਵੀ ਜਲਣਗੇ, ਸਾਰੇ ਜਗ੍ਹਾ ਵਾਲਮੀਕੀ ਮੰਦਰਾਂ 'ਚ ਦੀਵੇ ਜਲਣਗੇ।
ਅੱਜ ਪੂਰੇ ਪੰਜਾਬ ਭਰ ਦੇ, ਦੇਸ਼ ਭਰ ਦੇ, ਪੂਰੇ ਭਾਰਤ ਦੇ ਵਿੱਚ ਦੂਜੀ ਦੀਵਾਲੀ ਦਾ ਰੂਪ ਦੇਖਣ ਨੂੰ ਮਿਲ ਰਿਹਾ।
ਸਾਰੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਦੀਵਾਲੀ ਦੀ ਤਰ੍ਹਾਂ ਦੇਸ਼ ਵਾਸੀਆਂ
स्वच्छ भारत का, स्वच्छ भारत का, सुंदर भारत।
ਇਹਨਾਂ ਦਾ ਉਤਸ਼ਾਹ ਜਾਗਿਆ ਕਿ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮਾਈਕ ਥੱਲੇ ਰੱਖ।
ਜੈ ਸ਼੍ਰੀ ਰਾਮ।
ਇੱਕ ਮਿੰਟ, ਇੱਕ ਮਿੰਟ, ਥੋੜੀ
ਅੱਜ ਦਾ ਦਿਨ ਇੱਕ ਇਤਿਹਾਸਿਕ ਪਲ ਹੈ, ਜਿਹੜਾ 500 ਸਾਲਾਂ ਦੇ ਸੰਘਰਸ਼ ਤੋਂ ਬਾਅਦ ਭਾਰਤ ਵਾਸੀਆਂ ਨੂੰ, ਰਾਮ ਭਗਤਾਂ ਨੂੰ ਦੇਖਣ ਤੋਂ ਮਿਲਿਆ।
ਭਾਈ ਫੋਨ ਆ ਰਿਹਾ ਤੁਹਾਡਾ।
ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅੱਜ ਤੋਂ ਭਾਰਤ ਦੇ ਵਿੱਚ, ਦੁਨੀਆ ਦੇ ਵਿੱਚ ਰਾਮ ਰਾਜ્ય ਦੀ ਸਥਾਪਨਾ ਹੋ ਗਈ ਹੈ, ਇਸ ਲਈ ਕਾਮਨਾ ਕਰਦਾ। ਜੈ ਸ਼੍ਰੀ ਰਾਮ।
ਜਲੰਧਰ ਸ਼ਹਿਰ ਦੀ ਸ਼ਾਨ ਸਾਡੇ ਐਮਪੀ ਸਾਹਿਬ ਸ਼੍ਰੀ ਸੁਸ਼ੀਲ ਰਿੰਕੂ ਜੀ, ਜੋ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਅਸੀਂ ਇਹਨਾਂ ਦਾ ਆਏ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਆ।
श्री राम राम रघुनंदन राम राम, श्री राम राम भरताग्रज राम राम, श्री राम।
500 ਸਾਲ ਦਾ ਜਿਹੜਾ ਬਨਵਾਸ ਤੋਂ ਬਾਅਦ ਆ ਸ਼੍ਰੀ ਰਾਮ ਲੱਲਾ ਜੀ ਬਿਰਾਜਮਾਨ ਹੋਏ ਨੇ। ਇਹ ਸਭ ਤੋਂ ਵੱਡੀ ਦੀਵਾਲੀ ਦੇ ਰੂਪ ਦੇ ਵਿੱਚ ਅੱਜ ਇਤਿਹਾਸ 'ਚ ਲਿਖਿਆ ਜਾਏਗਾ। 22 ਜਨਵਰੀ, 22 ਜਨਵਰੀ 2024 ਇਤਿਹਾਸ 'ਚ ਲਿਖਿਆ ਜਾਏਗਾ। ਜੈ ਸ਼੍ਰੀ
ਜੈ ਸ਼੍ਰੀ ਰਾਮ।
ਮੈਂ ਬਹੁਤ ਬਹੁਤ ਸ਼ੁਭਕਾਮਨਾ ਦੇਣਾ ਚਾਹੁੰਦਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਜਿੰਨੇ ਵੀ ਹਿੰਦੂਤਵ ਮੇਰੇ ਇਸ ਮੰਚ ਤੇ ਜਿਨ੍ਹਾਂ ਨੇ ਸਹਿਯੋਗ ਕੀਤਾ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਵਧਾਈ। ਪ੍ਰਭੂ ਰਾਮ ਜੀ ਅਯੋਧਿਆ 'ਚ ਵਿਰਾਜ ਰਹੇ ਹੈ, ਕਿਉਂਕਿ ਇਹ ਬਹੁਤ ਹੀ ਸਾਲਾਂ ਦਾ ਸੁਪਨਾ ਸੀ ਜਿਹੜਾ ਪੂਰਾ ਹੋਇਆ। ਮੈਂ ਇੱਕ ਵਾਰ ਫੇਰ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹਨਾਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ।